ਮਿੱਤਰੋ, ਅਬੋਹਰ ਬਲੱਡ ਲਾਈਨ ਦਾ ਤੁਹਾਨੂੰ ਬਹੁਤ ਸ਼ੌਕੀਨ ਵਛੇਰਾ ਦਿਖਾਉਣ ਲੱਗਿਆ। ਬਹੁਤ ਸੱਜਣ ਡਿਮਾਂਡ ਕਰਦੇ ਹੁੰਦੇ ਨੇ ਵੀ ਸਾਨੂੰ ਨੁਕਰਾ ਬਸੇਰਾ ਜਾਂ ਵਛੇਰੀ ਚਾਹੀਦੀ ਆ, ਅਸੀਂ ਪਹਿਲੀ ਵਾਰ ਜਾਂ ਸ਼ੌਂਕ ਨਾਲ ਘਰੇ ਰੱਖਣਾ। ਤੁਹਾਡੇ ਵਾਸਤੇ ਆ ਵਛੇਰਾ ਲੈ ਕੇ ਆਇਆ ਸੱਜਣੋ, ਚੰਗਾ ਘੋੜਾ ਬਣਨਾ ਇਸ ਵਛੇਰੇ ਨੇ। ਇਹਦੇ ਪਿਓ ਦੀ ਹਾਈਟ ਆ ਦੋਸਤੋ 67 ਇੰਚ ਹਾਈਟ ਆ। ਹਨੂਮਾਨਗੜ੍ਹ ਏਰੀਏ ਦੇ ਵਿੱਚ ਘੋੜਾ ਖੜਾ। ਅਬੋਹਰ ਵਾਲੇ ਵੱਡੇ ਘੋੜੇ ਦਾ ਪੋਤਰਾ ਗਾ ਉਹ ਘੋੜਾ, ਉਸ ਘੋੜੇ ਦਾ ਇਹ ਬੱਚਾ ਗਾ। 67 ਇੰਚ ਇਸ ਘੋੜੇ ਦੇ ਪਿਓ ਦੀ ਹਾਈਟ ਆ। ਵਛੇਰਾ ਸ਼ੌਕੀਨ ਆ, ਬਾਡੀਦਾਰ ਤੇ ਵਧੀਆ ਐਨ ਪੈਰਾਂ ਪੂਰਾਂ ਦਾ ਮਜ਼ਬੂਤ ਵਛੇਰਾ। ਬਾਈ ਕਹਿੰਦਾ ਕੋਈ ਕਮੀ ਪੇਸ਼ੀ ਨਹੀਂ ਹੈਗੀ ਵਛੇਰੇ ਦੇ ਵਿੱਚ। ਮਾਂ ਦੀ ਹਾਈਟ ਆ ਦੋਸਤੋ 62 ਇੰਚ, ਕਾਲੀ ਚੰਬੀ ਘੋੜੀ ਆ, ਬਹੁਤ ਸ਼ੌਕੀਨ ਘੋੜੀ ਆ ਉਹ ਵੀ। ਤੇ ਜੇ ਕਿਸੇ ਸੱਜਣ ਨੇ ਵਛੇਰਾ ਖਰੀਦਣਾ, ਉਮਰ ਹੈ ਇਹਦੀ 16 ਮਹੀਨੇ। ਉਮਰ ਦੇ ਹਿਸਾਬ ਨਾਲ ਹਾਈਟ, ਕੱਦ ਕਾਠ ਚੰਗਾ ਕਰ ਰਿਹਾ। 60 ਇੰਚ ਮਾਲਕ ਵੀਰਾਂ ਨੇ ਹਾਈਟ ਦੱਸੀ ਆ, 16 ਮਹੀਨੇ ਉਮਰ ਆ ਦੋਸਤੋ ਵਛੇਰੇ ਦੀ। ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਆ। ਸ੍ਰੀ ਮੁਕਤਸਰ ਸਾਹਿਬ ਬਾਈ ਦਾ ਏਰੀਆ ਗਾ। ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਜੇ ਕੋਈ ਹੋਰ ਜਾਣਕਾਰੀ ਲੈਣੀ ਆ ਬਾਈ ਤੋਂ ਤੁਸੀਂ ਕਨਫਰਮ ਕਰ ਸਕਦੇ ਹੋ। ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਪਰ ਸੱਜਣੋ ਇਹ ਵਛੇਰਾ ਜਿਹੜਾ ਖਰੀਦ ਸਕਦੇ ਹੋ। ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ, ਹੋਰ ਜਾਣਕਾਰੀ ਲਈ ਤੁਸੀਂ ਗੱਲਬਾਤ ਕਰ ਲਿਓ ਬਾਈ ਨਾਲ। ਨਾਲ ਹੀ ਆਪਣਾ ਨੰਬਰ ਚੱਲਦਾ ਸਕਰੀਨ ਤੇ, ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ ਆਪਣੇ ਨਾਲ ਗੱਲਬਾਤ ਕਰ ਲਿਓ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।